ਹਾਂਜੀ ਪਿਆਰੇ ਦੋਸਤੋ, ਮੇਰੇ ਵੱਲੋਂ ਯਾਨੀ ਕਿ ravinder abhunwala ਵੱਲੋਂ ਆਪ ਸਭ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਵੀਡੀਓ ਦੇ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਦੀ ਤਰ੍ਹਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਹੈ ਨਾ ਆਪਣੀ ਵੀਡੀਓ ਦਾ, ਉਹ ਇਹ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਲੋਕਾਂ ਦੀਆਂ ਰੋਜ਼ਾਨਾ ਦੀਆਂ ਕੀ ਕੀ ਆਦਤਾਂ ਹੁੰਦੀਆਂ ਨੇ, ਕਿਸੇ ਕੰਮ ਪ੍ਰਤੀ ਕੀ ਕੀ ਆਦਤਾਂ ਹੁੰਦੀਆਂ ਨੇ, ਉਹ ਕੀ ਕੰਮ ਕਰਦੇ ਨੇ, ਕੀ ਸੋਚਦੇ ਨੇ, ਉਹਦੇ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਕਈ ਵਾਰੀ ਵਿਹਲੇ ਲੋਕ, ਉਹਨਾਂ ਲੋਕਾਂ ਵਾਸਤੇ ਜਿਹੜੇ ਵਿਹਲੇ ਲੋਕ ਆਪਣੇ ਕੰਮ ਤੋਂ ਹਟ ਕੇ ਲੋਕਾਂ ਪ੍ਰਤੀ ਜ਼ਿਆਦਾ ਸੋਚਦੇ ਨੇ, ਚਾਹੇ ਉਹਨਾਂ ਦੇ ਆਪਣੇ ਦੁੱਖ ਮੁਸੀਬਤਾਂ ਕੰਮ ਧੰਦੇ ਜਿੰਨੇ ਮਰਜ਼ੀ ਹੋਣ, ਉਹ ਆਪਣਾ ਸਭ ਕੁਝ ਭੁੱਲ ਕੇ ਦੂਜਿਆਂ ਪ੍ਰਤੀ ਜ਼ਿਆਦਾ ਸੋਚਣ ਲੱਗ ਜਾਂਦੇ ਨੇ। ਹੁਣ ਕੀ ਸੋਚਦੇ ਨੇ? ਉਹਨਾਂ ਦਾ ਧਿਆਨ ਹਮੇਸ਼ਾ ਦੂਜਿਆਂ ਤੇ ਰਹਿੰਦਾ ਹੈ। ਸਾਡਾ ਗੁਆਂਢੀ ਕੀ ਕਰਦਾ ਹੈ, ਫਲਾਣਾ ਕੀ ਕਰਦਾ ਹੈ, ਉਹ ਕੀ ਕਰ ਰਿਹਾ, ਉਹ ਕਿੱਥੇ ਜਾ ਰਿਹਾ ਹੈ, ਨਾ, ਕੌਣ ਕਿੱਥੇ ਬੈਠਾ ਹੈ, ਕੌਣ ਕਿੱਥੇ ਜਾ ਰਿਹਾ, ਕਿਹਦੇ ਘਰ 'ਚ ਕੀ ਹੋ ਰਿਹਾ। ਇਹ ਲੋਕਾਂ ਦੀਆਂ ਆਮ ਹੀ ਆਦਤਾਂ ਹੁੰਦੀਆਂ ਨੇ ਕਿ ਇਸ ਤਰ੍ਹਾਂ ਦਾ ਸੋਚਣਾ, ਇੱਕ ਦੂਜੇ ਨਾਲ ਗੱਲਬਾਤ ਕਰਨੀ, ਕਦੇ ਕਿਸੇ ਦੀ ਗੱਲ ਕਿਸੇ ਕੋਲੇ ਕਰਨੀ, ਹੈ ਨਾ। ਕਹਿਣ ਦਾ ਭਾਵ ਹੈ ਕਿ ਲੋਕਾਂ ਨੂੰ ਚੁਗਲੀਆਂ ਕਰਨ ਦਾ, ਇੱਕ ਤਰ੍ਹਾਂ ਦੀ ਚੁਗਲੀ ਹੁੰਦੀ ਹੈ ਜੀ। ਜਦੋਂ ਕਿਸੇ ਦੇ ਬਾਰੇ ਅਸੀਂ ਐਵੇਂ ਦਖਲਅੰਦਾਜ਼ੀ ਕਰਦੇ ਹਾਂ ਨਾ, ਕਿਸੇ ਦੇ ਘਰ ਦੇ ਵਿੱਚ ਜਾਂ ਕਿਸੇ ਦੇ ਕੰਮ ਧੰਦੇ ਦੇ ਵਿੱਚ, ਕਿਸੇ ਦੇ ਬਿਜ਼ਨਸ ਦੇ ਵਿੱਚ, ਕਿਸੇ ਦੇ ਰਹਿਣ ਸਹਿਣ ਦੇ ਵਿੱਚ, ਰੋਜ਼ਾਨਾ ਜ਼ਿੰਦਗੀ ਬਾਰੇ, ਕਿਸੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਇੱਕ ਤਰ੍ਹਾਂ ਦੀ ਨਿੰਦਿਆ ਹੁੰਦੀ ਹੈ, ਇਹ ਇੱਕ ਤਰ੍ਹਾਂ ਦੀ ਚੁਗਲੀ ਹੁੰਦੀ ਹੈ। ਸੋ ਦੋਸਤੋ, ਕਈ ਵਾਰੀ ਦੇਖਣ 'ਚ ਆਉਂਦਾ ਕਿ ਚਾਹੇ ਉਹਦੇ ਆਪਣੇ ਘਰ ਜੋ ਮਰਜ਼ੀ ਹੁੰਦਾ ਹੋਵੇ, ਹੈ ਨਾ, ਉਹ ਦੂਜਿਆਂ ਦੀਆਂ ਗੱਲਾਂ ਕਰਨਾ ਨਹੀਂ ਭੁੱਲਦੇ ਹਨ। ਮੈਂ ਹਮੇਸ਼ਾ ਕਹਿੰਦਾ ਹੁੰਦਾ ਇਸ ਗੱਲ ਦਾ ਕਿ ਜਿੰਨਾ ਸਮਾਂ ਇਹ ਸਾਡੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਬਰਬਾਦ ਕਰਦੇ ਨੇ, ਇਸ ਤਰ੍ਹਾਂ ਦਾ ਸਮਾਂ ਖਰਾਬ ਕਰਦੇ ਨੇ, ਓਨਾ ਟਾਈਮ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਜੀ ਦਾ, ਉਸ ਰੱਬ ਦਾ ਸ਼ੁਕਰਾਨਾ ਕਰਨ ਤੇ ਲਾਇਆ ਕਰੀਏ ਕਿ ਪਰਮਾਤਮਾ, ਤੂੰ ਸਾਨੂੰ ਇੰਨਾ ਸੋਹਣਾ ਜੀਵਨ ਦਿੱਤਾ, ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਸਾਡੇ ਹੱਥ ਪੈਰ, ਸਾਡਾ ਸਰੀਰ ਨਰੋਇਆ ਦਿੱਤਾ ਹੈ ਨਾ, ਤਾਂ ਤੇਰਾ ਲੱਖ ਲੱਖ ਸ਼ੁਕਰਾਨਾ ਏ ਮਾਲਕਾ, ਏ ਪਰਮਾਤਮਾ। ਸਭ ਲਈ ਦਿਨ ਚੰਗਾ ਹੋਵੇ, ਸਭ ਲਈ ਖੁਸ਼ੀਆਂ ਭਰਿਆ ਹੋਵੇ, ਕਿਸੇ ਦੇ ਘਰ ਕੋਈ ਦੁੱਖ ਤਕਲੀਫ ਨਾ ਹੋਵੇ। ਕੀ ਅਸੀਂ ਇਸ ਤਰ੍ਹਾਂ ਦੀ ਅਰਦਾਸ ਬੇਨਤੀ ਉਸ ਪਰਮਾਤਮਾ ਅੱਗੇ ਨਹੀਂ ਕਰ ਸਕਦੇ ਜੇ ਸਾਡੇ ਕੋਲੇ ਟਾਈਮ ਹੈ ਤਾਂ? ਕਿਉਂ ਅਸੀਂ ਆਪਣਾ ਟਾਈਮ ਬਰਬਾਦ ਕਰਦੇ ਹਾਂ? ਕਿਉਂ ਟਾਈਮ ਬਰਬਾਦ ਕਰਦੇ ਹਾਂ ਇਸ ਤਰ੍ਹਾਂ ਦੂਜਿਆਂ ਦੀਆਂ ਗੱਲਾਂ ਦੇ ਵਿੱਚ ਝਾਕਣਾ, ਦੂਜਿਆਂ ਦੇ ਘਰਾਂ ਦੇ ਵਿੱਚ ਝਾਕਣਾ, ਦੂਜਿਆਂ ਪ੍ਰਤੀ ਇਸ ਤਰ੍ਹਾਂ ਦੀ ਸੋਚ ਰੱਖਣਾ, ਕੌਣ ਕੀ ਕਰ ਰਿਹਾ ਹੈ, ਕੌਣ ਕਿੱਥੇ ਜਾ ਰਿਹਾ ਹੈ, ਕਿਹਦੇ ਘਰ ਵਿੱਚ ਕੀ ਹੋ ਰਿਹਾ, ਕਿਹਦੇ ਖੇਤ ਵਿੱਚ ਕੀ ਹੋ ਰਿਹਾ ਹੈ, ਹਨਾ, ਕੌਣ ਕੀ ਸੋਚ ਰਿਹਾ, ਕੌਣ ਕੀ ਲਿਆ ਰਿਹਾ, ਕੌਣ ਕੀ ਕਿਸੇ ਨੂੰ ਦੇ ਰਿਹਾ। ਕਿਉਂ ਅਸੀਂ ਸੋਚਦੇ ਹਾਂ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦੇ ਹਨ? ਹਰ ਇੱਕ ਦਾ ਆਪਣਾ ਆਪਣਾ ਘਰ ਹੁੰਦਾ ਹੈ, ਹਰ ਕੋਈ ਆਪਣੇ ਘਰ ਪ੍ਰਤੀ ਚੰਗਾ ਹੀ ਸੋਚਦਾ, ਚੰਗਾ ਹੀ ਕਰਦਾ ਹੈ, ਹਨਾ। ਤੇ ਸੋ ਅਸੀਂ ਆਪਣੇ ਘਰ ਦਾ ਧਿਆਨ ਰੱਖੀਏ, ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦਾ ਖਿਆਲ ਰੱਖੀਏ, ਆਪਣੇ ਬੱਚਿਆਂ ਦਾ ਖਿਆਲ ਰੱਖੀਏ, ਇਹ ਸਾਡਾ ਫਰਜ਼ ਬਣਦਾ ਹੈ। ਤੇ ਜੇ ਸਾਡੇ ਕੋਲੇ ਫੇਰ ਵੀ ਟਾਈਮ ਹੁੰਦਾ ਨਾ ਫਰੀ, ਅਸੀਂ ਕੰਮ ਧੰਦੇ ਕਰਕੇ ਫਰੀ ਹਾਂ, ਤਾਂ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਕੇ ਫਿਰ ਵੀ ਫਰੀ ਹਾਂ, ਸਾਡੇ ਕੋਲੇ ਟਾਈਮ ਹੈ, ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਉਹਦਾ ਨਾਮ ਜਪ ਲਿਆ ਕਰੋ, ਉਹਦਾ ਨਾਮ ਲਿਆ ਕਰੋ, ਉਸ ਪਰਮਾਤਮਾ ਦਾ, ਉਸ ਕੁਦਰਤ ਕਾਇਨਾਤ ਜਿਹਨੇ ਸਾਨੂੰ ਇੰਨਾ ਕੁਛ ਦਿੱਤਾ ਹੈ, ਉਹਦਾ ਦੇਣਾ ਦੇ ਨਹੀਂ ਸਕਦੇ ਅਸੀਂ, ਹੈ ਨਾ। ਸਾਡੀ ਕਿੱਡੀ ਸੋਹਣੀ ਜ਼ਿੰਦਗੀ ਚੱਲ ਰਹੀ ਹੈ, ਤਾਂ ਅਸੀਂ ਉਸ ਪਰਮਾਤਮਾ ਦਾ ਸ਼ੁਕਰਾਨਾ ਹੀ ਨਹੀਂ ਕਰ ਸਕਦੇ। ਅਸੀਂ ਆਪਣਾ ਟਾਈਮ ਖਰਾਬ ਕਰਨ ਤੇ ਤੁਲੇ ਹੋਏ ਹਾਂ ਕਿ ਕਿਸੇ ਬਾਰੇ ਕਹਿ ਕੇ, ਕਿਸੇ ਦੀ ਨਿੰਦਿਆ ਕਰਕੇ, ਕਿਸੇ ਦੀ ਚੁਗਲੀ ਕਰਕੇ, ਕਿਸੇ ਦੀ ਇੱਧਰ ਦੀ ਗੱਲ ਇੱਧਰ ਕਰਕੇ ਅਸੀਂ ਕਿੰਨਾ ਟਾਈਮ ਖਰਾਬ ਕਰਦੇ ਹਾਂ। ਸੋ ਸਾਡੇ ਪਿੰਡਾਂ ਦੇ ਵਿੱਚ ਹੁਣ ਇਹ ਵੀਡੀਓ ਦੇਖ ਕੇ ਬਹੁਤ ਸਾਰੇ ਲੋਕ ਥੱਲੇ ਹੋ ਸਕਦਾ ਗਲਤ ਕਮੈਂਟ ਵੀ ਲਿਖਣ, ਹੈ ਨਾ, ਪਰ ਨਹੀਂ, ਜੋ ਸੱਚਾਈ ਹੈ ਨਾ, ਉਹ ਸੱਚਾਈ ਹੈ। ਸੱਚੀ ਗੱਲ ਤਾਂ ਸੱਚੀ ਹੀ ਹੁੰਦੀ ਹੈ ਕਿ ਇਸ ਤਰ੍ਹਾਂ ਦਾ ਹੋ ਰਿਹਾ। ਫਿਰ ਕਹਿੰਦੇ ਹਾਂ ਅਸੀਂ ਸ਼ਹਿਰਾਂ ਦੀ ਜ਼ਿੰਦਗੀ ਅਲੱਗ ਕਿਉਂ ਹੈ, ਸ਼ਹਿਰੀ ਜੀਵਨ ਅਲੱਗ ਕਿਉਂ ਹੈ? ਸ਼ਹਿਰਾਂ ਦੇ ਵਿੱਚ ਆਪਣੇ ਆਂਢੀ ਗੁਆਂਢੀ ਦਾ ਵੀ ਨਹੀਂ ਪਤਾ ਹੁੰਦਾ ਕੀ ਹੈ, ਹੈ ਨਾ। ਆਪਾਂ ਕਹਿ ਦਿੰਦੇ ਹਾਂ, ਲੈ ਉੱਥੇ ਕੋਈ ਚਾਹੇ ਮਰ ਵੀ ਜਾਂਦਾ ਨਾ ਗਲੀ ਗੁਆਂਢ ਦੇ ਵਿੱਚ, ਜਲਦੀ ਕਿਤੇ ਕਿਸੇ ਨੂੰ ਪਤਾ ਨਹੀਂ ਲੱਗਦਾ। ਤਾਂ ਕੁਝ ਗੱਲਾਂ ਉਹਦੇ ਵਿੱਚ ਚੰਗੀਆਂ ਵੀ ਹੁੰਦੀਆਂ ਨੇ, ਕੁਝ ਮਾੜੀਆਂ ਵੀ ਹੁੰਦੀਆਂ ਨੇ, ਸਭ ਕੁਝ ਹੁੰਦੀਆਂ ਨੇ, ਹੈ ਨਾ। ਪਰ ਉਹਨਾਂ ਲੋਕਾਂ ਦਾ ਇੰਨਾ ਨਹੀਂ ਹੁੰਦਾ ਕਿ ਅਸੀਂ ਕਿਸੇ ਦੀਆਂ ਫਾਲਤੂ ਗੱਲਾਂ ਕਰੀ ਜਾਈਏ, ਕਿਸੇ ਦੀ ਚੁਗਲੀ ਕਰੀ ਜਾਈਏ, ਕਿਸੇ ਦੇ ਘਰ 'ਚ ਦਖਲਅੰਦਾਜ਼ੀ ਕਰੀ ਜਾਈਏ, ਕੌਣ ਕੀ ਕਰ ਰਿਹਾ, ਕਿਸੇ ਦਾ ਧਿਆਨ ਰੱਖੀਏ, ਹੈ ਨਾ, ਵੀ ਕੌਣ ਕਿੱਥੇ ਜਾ ਰਿਹਾ। ਯਾਰ, ਆਪਣੀ ਆਪਣੀ ਹਰ ਇੱਕ ਦੀ ਜ਼ਿੰਦਗੀ ਹੈ, ਕਿੱਥੇ ਹਰ ਇੱਕ ਇਨਸਾਨ ਨੇ ਆਪਣੇ ਰੂਟੀਨ ਦੇ ਕੰਮ ਦੇ ਜਾਣਾ ਹੈ, ਕੰਮ ਕਰਕੇ ਵਾਪਸ ਆਉਣਾ, ਆਪਣੇ ਬੱਚਿਆਂ ਦਾ ਧਿਆਨ ਰੱਖਣਾ, ਆਪਣੇ ਕੰਮ ਧੰਦੇ 'ਚ ਹਰ ਕੋਈ ਜਾਂਦਾ ਹੈ ਨਾ। ਤਾਂ ਸੋ ਦੋਸਤੋ, ਇਹੋ ਜਿਹੀਆਂ ਜਿਹੜੀਆਂ ਗੱਲਾਂ ਹੁੰਦੀਆਂ ਨਾ, ਇਹ ਸਾਨੂੰ ਸ਼ੋਭਾ ਨਹੀਂ ਦਿੰਦੀਆਂ, ਹੈ ਨਾ। ਸਾਨੂੰ ਆਪਣੀ ਜ਼ਿੰਦਗੀ 'ਤੇ ਧਿਆਨ ਦੇਣਾ ਚਾਹੀਦਾ ਹੈ, ਉਸ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ, ਜਿਹਨੇ ਸਾਨੂੰ ਇੰਨਾ ਤੰਦਰੁਸਤ ਸਰੀਰ ਬਖਸ਼ਿਆ, ਸਾਡੇ ਹੱਥ ਪੈਰ ਚੰਗੇ ਦਿੱਤੇ ਨੇ, ਅਸੀਂ ਮਿਹਨਤ ਕਰ ਰਹੇ ਹਾਂ, ਠੀਕ ਹੈ ਨਾ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ।